ਗੁਜਰਾਤ ਵਿਖੇ ਹੋਈਆਂ ਪਾਵਰ ਲਿਫਟਿੰਗ ਦੀਆਂ ਨੈਸ਼ਨਲ ਗੇਮਾਂ ਦੇ ਵਿੱਚ ਬਠਿੰਡਾ ਦੇ ਤਿੰਨ ਬੱਚਿਆਂ ਨੇ ਮਾਰੀ ਬਾਜੀ ਅੱਜ ਬਠਿੰਡਾ ਦੇ ਅੰਦਰ ਪਹੁੰਚਣ ਤੇ ਉਹਨਾਂ ਦਾ ਢੋਲ ਠਮੱਕੇ ਅਤੇ ਫੁੱਲਾਂ ਦੀ ਹਾਰ ਪਾ ਕੇ ਕੀਤਾ ਗਿਆ ਸਵਾਗਤ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਗੁਜਰਾਤ ਵਿਖੇ ਪਾਵਰ ਲਿਫਟਿੰਗ ਦੀਆਂ ਜਿਹੜੀਆਂ ਗੇਮਾਂ ਨੇ ਨੈਸ਼ਨਲ ਗੇਮਾਂ ਨੇ ਉਹ ਹੋ ਰਹੀਆਂ ਸੀ ਅਤੇ ਜਿਸ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ 18 ਬੱਚਿਆਂ ਨੇ ਇਸ ਦੇ ਵਿੱਚ ਭਾਗ ਲਿਆ ਸੀ ਜਿਸ ਦੇ ਵਿੱਚ ਬਠਿੰਡਾ ਦੇ ਤਿੰਨ ਬੱਚਿਆਂ ਵੱਲੋਂ ਇਸ ਦੇ ਵਿੱਚ ਹਿੱਸਾ ਲਿਆ ਗਿਆ ਜਿਸ ਦੇ ਵਿੱਚ ਅੱਜ 골ਡ সিলভার ਅਤੇ ব্রাউন ਮੈਡਲ ਲੈ ਕੇ ਬੱਚੇ ਅੱਜ ਜਦ ਬਠਿੰਡਾ ਪਹੁੰਚੇ ਤਾਂ ਬਠਿੰਡਾ ਵਾਸੀਆਂ ਵੱਲੋਂ ਸਮਾਜ ਸੇਵੀਆਂ ਵੱਲੋਂ ਇੱਥੇ ਉਹਨਾਂ ਦਾ ਭਰਮਾ ਸਵਾਗਤ ਕੀਤਾ ਗਿਆ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਦਿੱਤੇ ਗਏ ਫੁੱਲਾਂ ਦੇ ਹਾਰ ਪਾਏ ਗਏ ਤੇ ਟਰਟ ਮੱਕੇ ਦੇ ਨਾਲ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਗੁજરાਤ ਦੇ ਵਿਖੇ}{|\text{National Game}|} ਜੜੀਆਂ ਹੋਈਆਂ ਸੀ ਪਾਵਰ ਲਿਫਟਿੰਗ ਦੀਆਂ ਉਸ ਦੇ ਵਿੱਚ ਬਠਿੰਡਾ ਦੇ ਬੱਚਿਆਂ ਨੇ ਤਿੰਨ ਬੱਚਿਆਂ ਵੱਲੋਂ ਜਿਹੜਾ ਹੈ ਇਹ ਇਕੱਲਾ ਬਠਿੰਡਾ ਹੀ ਨਹੀਂ ਪੂਰੇ ਪੰਜਾਬ ਪਰ ਦਾ ਨਾਮ ਰੋਸ਼ਨ ਕੀਤਾ ਹੈ ਅਤੇ ਅੱਜ ਆਤੇ ਇਹ ਇੱਥੇ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਇਹ ਆਪਣਾ ਅੱਜ ਇੱਥੇ ਇਹ ਆਏ ਇਹ ਪਹੁੰਚੇ ਤਾਂ ਇਹਨਾਂ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਫੁੱਲਾਂ ਦੇ ਹਾਰ ਪਾ ਕੇ ਟੋਲਟ ਮੱਕੇ ਦੇ ਨਾਲ ਇਹਨਾਂ ਦਾ ਬਠਿੰਡਾ ਦੇ ਅੰਦਰ ਸਵਾਗਤ ਕੀਤਾ ਗਿਆ। 143 ਈਨਾ ਮਾਫਤੋ ਮੇਰਾ ਨਾਮ ਸੋਨਾਮ ਹੈ ਅੱਜ ਤੁਸੀਂ ਕੀ ਕਹਣਾ ਚਾਹੋਗੇ ਕੋਈ ਪੈਟਰਨ ਲੱਗੇ ਕਿਸੇ ਅ ਮੈਂ 파ਵਰ ਲਿਫਟਿੰਗ ਗੇਮ ਵੈਸਟ ਇੰਡੀਆ ਨੈਸ਼ਨਲ 'ਤੇ ਗਈ ਸੀ ਕਿ ਅਸੀਂ ਕਰਨਾਟਕ ਅਸੀਂ ਸਾਰੀ ਸਾਡੀ ਟੀਮ ਗਈ ਸੀ ਪੰਜਾਬ ਦੀ ਤੇ ਸਾਡੇ ਮੈਡਲਸ ਉਤੋਂ ਓਵਰਆਲ ਅਸੀਂ ਮੈਡਲਸ ਜਿੱਤ ਕੇ ਲਿਆਣ ਨਾਲ ਪੰਜਾਬ ਲਈ ਚੈਂਪੀਅਨਸ਼ਿਪ ਟਰੋਫੀਸ ਓਵਰਆਲ ਚੈਂਪੀਅਨਸ਼ਿਪਸ ਵੀ ਅਸੀਂ ਜਿੱਤ ਕੇ ਲਿਆਏ ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ ਤੇ ਸਾਡੀ ਫੈਮਿਲੀ ਸਾਨੂੰ ਰਿਸੀਵ ਕਰਨ ਆਈਆਂ ਤੁਹਾਨੂੰ ਬਹੁਤ ਵਧੀਆ ਲੱਗਿਆ ਤਾਂ ਕਿੰਨਾ ਸਮਾਂ ਲੱਗਿਆ ਤੁਸੀਂ ਇਹ ਖੇਡਾਂ ਨਾਲ ਜੁੜੇ ਹੋ ਸਾਨੂੰ ਨੀਅਰ ਅਬਾਊਟ 3 ਟੂ 4 ਇਅਰਸ ਹੋ ਗਏ ਐ ਇਸ ਗੇਮ ਨਾਲ ਜੁੜਿਆ ਨੂੰ ਤੇ ਹੁਣ ਤੱਕ ਅਸੀਂ ਦੋ ਨੈਸ਼ਨਲ ਸਕਿਡ ਚੁੱਕਿਆ ਸਾਡੀ ਸੈਕੰਡ ਨੈਸ਼ਨਲ ਸੀ ਕਿਸ ਨੂੰ ਕ੍ਰੈਡਿਟ ਦੇਣਾ ਕਰਦੇ ਹੋ ਇਸ ਦੀ ਸਾਡੇ ਕੋਚ ਮੈਮ ਤੇ ਸਰ ਮੇਰੇ ਸਰ ਹਾਂਜੀ ਮੇਰੀ ਫੈਮਿਲੀ ਸਾਰੇ ਸਾਡੇ ਗਾਈਡੈਂਸ ਬਰੀਆ ਅਚਾਲੇ ਖਿਡਾਰੀ ਕੇ ਅਸੀਂ ਨੀਅਰ ਅਬਾਊਟ 18 ਟੂ 20 ਸਾਰੇ ਪਲੇਅਰਸ ਗਏ ਸੀ ਪੰਜਾਬ ਦੇ ਬॉयਜ਼ ਗਰਲਸ ਕੀ ਲੜਕੀਆਂ ਹੋਣਾ ਲੜਕੀਆਂ ਨੂੰ ਖਾਸ ਕਰਕੇ ਘਰੇ ਵਿੱਚ ਹੀ ਸੈਂਟਰ ਰੱਖਿਆ ਜਾਂਦਾ ਹੈ ਘਰ ਦੇ ਕੰਮ ਕਰਦੇ ਆ ਕੀ ਕਿਹਾ ਚਾਹਦੇ ਇਸ ਬਾਰੇ ਲੜਕੀਆਂ ਵੀ ਬਹੁਤ ਕੁਝ ਕਰ ਸਕਦੀਆਂ ਇਦਾਂ ਨਹੀਂ ਆ कुछ ਲੜਕੀਆਂ ਕੁਝ ਵੀ ਨਹੀਂ ਕਰਦੀਆਂ ਹੁਣ ਅਸੀਂ ਵੀ ਮੈਡਲ ਜਿੱਤ ਕੇ ਲਿਆ ਤਾਂ ਅਗਰ ਲੜਕੀਆਂ ਬਾਹਰ ਨਿਕਲਣਗੀਆਂ ਤਾਂ ਲੜਕੀਆਂ ਬਹੁਤ ਕੁਝ ਇਹ ਪਾਵਰ ਲਿਫਟਿੰਗ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਕਰਨਾਟਕਾ ਚ ਉਹਦੇ ਵਿੱਚ 골ਡ ਮੈਡਲ ਆਇਆ ਮੇਰਾ ਓਵਰਆਲ ਕਿੰਨੇ ਬੱਚੇ ਗਏ ਸੀ ਬਠਿੰਡਾ ਦੇ ਪੂਰੇ ਪੰਜਾਬ ਭਰ ਦੀ ਕਰ ਦਿੱਤੀ ਚਾਹ ਉਹਾਰਾ ਕ ਬੱਚੇ ਗਏ ਸੀ ਹਾਂ ਜੀ ਇਨਕ੍ਰੈਡੀਬਲ ਦਿੱਨਾ ਦਰਨੀ ਕੋਚ ਨੂੰ ਕੋਚ ਇੱਕ ਹਫ਼ਤਾ ਹਾਂ ਅੱਛਾ ਪਹਿਲਾਂ ਟ੍ਰੇਨਿੰਗ ਟ੍ਰੇਨਿੰਗ ਲਿੱਤੀ ਫਿਰ ਹਾਂ ਜੀ ਤਿੰਨ ਸਾਲ ਤੋਂ ਟ੍ਰੇਨਿੰਗ ਪਹਿਲਾਂ ਵੀ ਤੁਸੀਂ ਕੋਈ ਮੈਡਲ ਜਿੱਤਿਆ ਹਾਂ ਜੀ ਹਾਂ ਜੀ ਜਿੱਤਿਆ ਪਿਛਲੀ ਵਾਰ ਬ੍ਰਾਂਜ਼ ਸੀਗਾ ਨੈਸ਼ਨਲ ਚ ਇਸ ਵਾਰ 골ਡ ਹੈ ਅੱਛਾ ਹਾਂ ਜੀ ਜੀ ਨਾਮ ਹੈ ਜੀ ਟੋਟਾ ਤੇ ਕੀ ਕਿਲਾ ਚਾਹੁੰਦੇ ਹੋ ਕਿੰਨੇ ਬੱਚੇ ਗਏ ਸੀ ਇਹ ਪੂਰੇ ਪੰਜਾਬ ਭਰ ਦੀ ਗੱਲ ਕੀਤੀ ਜਾਵੇ ਤੇ ਖਾਸ ਕਰ ਬਠਿੰਡੇ ਦੇ ਕਿਲੇ ਮੇਰਾ ਨਾਮ ਸੁਨੀਤਾ ਹੈ ਤੇ ਮੇਰੇ ਕੋਲੇ ਬੱਚੇ ਕਾਫੀ ਗੇਮ ਕਰ ਰਹੇ ਨੇ ਤੇ ਪੰਜਾਬ ਭਰ ਦੇ ਅਸੀਂ ਇਕੱਠੋ ਘੱਟ ਬਠਿੰਡੇ ਦੀਆਂ ਹਨਾ ਅੱਠ ਗਰਲਸ ਗਈਆਂ ਸੀ ਜਿਨ੍ਹਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਮੈਡਲ ਲਾਈ ਨੇ 1 ਇੱਕ 골ਡ ਤੇ ਇੱਕ ਸਿਲਵਰ ਤੇ ਇੱਕ ਬ੍ਰਾਉਨ ਤੇ ਮੈਂ ਇਹ ਹੀ ਕਹਿਣਾ ਚਾਹੂਗਾ ਵੀ ਮੇਰੇ ਕੋਲੇ ਦੇ ਬੱਚੇ ਪ੍ਰੈਕਟਿਸ ਕਰ ਰਹੇ ਤੇ ਅੱਜ ਕਿਤੇ ਹੋਰ ਪ੍ਰੈਕਟਿਸ ਕਰ ਰਹੇ ਨੇ ਤੇ ਵਧੀਆ ਵੱਧ ਧੱਕੇ ਪ੍ਰੈਕਟਿਸ ਕਰਨ ਤੇ ਭਾਰਤਤਾ ਦੇ ਨਾਲੇ ਪੰਜਾਬ ਦਾ ਨਾਮ ਰੋਸ਼ਨ ਕਰ। ਪੰਜਾਬ ਸਰਕਾਰ ਵੱਲੋਂ ਯੁੱਧ ਨਛੇ ਵਿਦਿਉ ਮੋਈਬ ਚਲਾ ਰਹੀ ਹੈ ਤੇ ਖਾਸ ਕਰਕੇ ਜਿੰਨੀਆਂ ਵੀ ਲੜਕੀਆਂ ਇਹ ਜਿੰਨੀ ਜਿੱਤ ਗਈਆਂ ਇਹ 골ਡ ਮੈਡਲ ਸਿਲਵਰ ਮੈਡਲ ਨਹੀਂ ਲੜਕੀਆਂ ਨੇ ਵੀ ਜਿੱਤੇ ਆ ਜਨਕੀ ਜ਼ਿਆਦਾਤਰ ਲੜਕੀਆਂ ਹੀ ਨੇ ਸਾਡੇ ਪੰਜਾਬ ਦੇ ਮੁੰਡੇ ਵੀ ਸੀਗੇ ਸਾਡੇ ਜਿਹੜੇ ਸਰਕਲ ਪ੍ਰੈਕਟਿਸ ਕਰਦੇ ਨੇ ਉਹਨਾਂ ਨੇ ਵੀ ਮੈਡਲ ਲਿੱਤੇ ਨੇਗੇ ਤੇ ਜੇ ਮੈਂ ਕਹਿੰਨੀ ਵੀ ਗੇਮ ਵਾਲੇ ਪਾਸੇ ਲੱਗਣਗੇ ਤਾਂ ਨਸ਼ੇ ਤੋਂ ਦੂਰ ਰਹਿਣਗੇ ਹੈਨਾ ਤੇ ਨਾਲੇ ਵਧੀਆ ਗੇਮ ਕਰਨ ਤੇ ਆਪਣਾ ਪੰਜਾਬ ਦਾ ਨਾਮ ਰੌਸ਼ਨ ਕਰਗੇ ਕਿੰਨੇ ਕੀ ਖੁਸ਼ੀ ਮੈਸੇਜਸ ਲਈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ ਵੀ ਜਿਹੜੇ ਬੱਚੇ ਸਾਡੇ ਕੋਲੇ ਪ੍ਰੈਕਟਿਸ ਕਰ ਰਹੇ ਸੀਗੇ ਵੀ ਅੱਜ ਮੈਡਲ ਲੈ ਕੇ ਆਏ ਆ ਤੇ ਖੁਸ਼ੀ ਤਾਂ ਹੁੰਦੀ ਹੀ ਆ ਸਾਰੀ ਜੀ ਨਾਮ ਤੇ ਕਿੰਨੇ ਬੱਚੇ ਗਏ ਸੀਗੇ ਕਿੰਨੇ ਟਾਈਮ ਤੋਂ ਤੁਸੀਂ ਕੋਚਿੰਗ ਦੇ ਰਹੇ ਹੋ ਪਹਿਲਾਂ ਵੀ ਕੋਈ ਆਡਲਿੱਤਾ ਇਸੋ ਜਾਨਾ ਆਉਂਦਾ ਆ ਮੈਂ ਪਰਮਿੰਦਰ ਸਿੰਘ ਬਤੌਰ ਅਫੀਸ਼ੀਅਲਿੰਗ ਜ਼ਿਲ੍ਹਾ ਕਿਰੇਡ ਅਫਸਰ ਇਥੇ ਹੂਮੀ ਕਾਨ ਨਗਾਮ ਬਣਾ ਰਿਹਾ ਨਾਲ ਨਾਲ ਪਾਵਰ ਲਿਫਟਿੰਗ ਦੀ ਕੋਚਿੰਗ ਵੀ ਦੇ ਰਹੇ ਤੇ ਸਾਡੇ ਪਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਵੇਂ ਸੁਨੀਤਾ ਦੇਦੀ ਇਹ ਚਲਾ ਰਹੇ ਆ ਰਾਮਪਰੇ ਚਲਾ ਰਹੇ ਮੁੰਡਾ ਤੇ ਮੈਂ ਆਪਣੇ ਸਟੇਡੀਅਮ ਦੇ ਵਿੱਚ ਵੀ ਪ੍ਰੈਕਟਿਸ ਕਰਵਾਉਣਾ ਜਿੰਨਾ ਕਿ ਮੈਨੂੰ ਸਮਾਂ ਮਿਲਦਾ ਤੇ ਬਹੁਤ ਵਧੀਆ ਰਿਜ਼ਲਟ ਆ ਸਾਡੇ ਬਠਿੰਡੇ ਦੇ ਲਗਭਗ ਕੋਈ ਇਹ ਜੇ ਲਿਫਟਰ ਨਹੀਂ ਜਿਹੜੇ ਨੌਕਰੀ ਤੋਂ ਵਾਂਝੇ ਰਹਿ ਕੇ ਹੋਣਗੇ ਪਿਛਲੇ ਆ 10 ਦਿਨ ਪਹਿਲਾਂ ਹੀ ਸਾਡੇ ਮੁੰਡੇ ਨੇ ਇੱਕ ਬਤੌਰ ਸੁਪਰਵਾਈਜ਼ਰ ਜੋਇਨ ਕੀਤਾ ਤੇ ਰੇਲਵੇ ਦੇ ਵਿੱਚ ਜੋਇਨ ਕੀਤਾ ਚੰਗੇ ਰਿਜ਼ਲਟ ਆ ਰਹੇ ਆ ਜੀ ਬੱਚਿਆਂ ਦੇ ਅੱਛੇ ਜੇ ਗੱਲ ਕੀਤੀ ਜਾਵੇ ਤੁਸੀਂ ਦੱਸਿਆ ਵੀ ਪਹਿਲਾਂ ਵੀ ਗੇਮਾਂ ਖੇਡੀਆਂ ਮੈਡਲ ਜਿੱਤੇ ਐ ਐਚਕੀਵੀ ਮੈਡਲ ਜਿੱਤੇ ਐ ਕੋਈ ਸਰਕਾਰ ਵੱਲੋਂ ਜਿਹਦਾ ਬੰਦੀ ਹੈ ਤੁਹਾਨੂੰ ਇਸ ਬੱਚਿਆਂ ਨੂੰ ਅੱਗੇ ਤਾਂ ਕਿ ਅੱਗੇ ਵਧਣ ਹੋਰ ਸਰਕਾਰ ਵੱਲੋਂ ਜੀ ਖੇਡਾਂ-ਵਤਨ ਪੰਜਾਬ ਦੀਆਂ ਜਿਹੜੀਆਂ ਲਗਭਗ ਤਿੰਨ ਸੀਜ਼ਨ ਨੇ ਤੇ ਹੋ ਚੁੱਕੇ ਐ ਤੇ ਸਾਡੇ ਬੱਚੇ ਜਿਵੇਂ ਮੈਡਲ ਲੈਂਦੇ ਆ ਫਸਟ ਸੈਕਿੰਡ 63 ਦਾ ਜਿਹੜਾ ਕੈਸ਼ ਪ੍ਰਾਈਜ਼ ਆ ਮਿਲਦਾ ਜੀ ਕੀ ਕਹਿਣਾ ਚਾਹੁੰਦੇ ਹਾਂ ਉਹ ਨੌਜਵਾਨਾਂ ਨੂੰ ਖਾਸ ਕਰਕੇ ਮੈਂ ਤੇ ਯੂਥ ਨੂੰ ਮੇਰੀ ਬਤੌਰ ਜ਼ਿਲ੍ਹਾ ਕਿੜਾ ਅਫਸਰ ਇਹ ਹੀ ਆ ਬੇਨਤੀ ਹੈ ਵੀ ਸਾਰੇ ਬੱਚੇ ਕਿਸੇ ਨਾ ਕਿਸੇ ਸਪੋਰਟਸ ਐਕਟੀਵਿਟੀ ਕਰਨ ਜ਼ਰੂਰੀ ਨਹੀਂ ਆ ਵੀ ਪਾਵਰ ਲਿਫਟਿੰਗ ਕਰਨ ਕੋਈ ਵੀ ਗੇਮ ਕਰਨ ਤੇ ਸਮਾਂ ਪੇਰੈਂਟਸ ਨੂੰ ਵੀ ਇਹ ਹੀ ਰਿਕਵੈਸਟ ਆ ਮੇਰੀ ਵੀ ਸ਼ਾਮ ਦੇ ਸਮੇਂ ਬੱਚਿਆਂ ਨੂੰ ਆਪਣੇ ਗਰਾਊਂਡਾਂ ਨਾਲ ਜੋੜਨਾ ਤਾਂ ਜੋ ਹੈ ਜਿਹੜਾ ਸੋਸ਼ਲ ਮੀਡੀਆ ਤੇ ਜਿਹੜੇ ਬੁਰੇ ਪ੍ਰਭਾਵ ਤੋਂ ਚਲੋ ਚੰਗੇ ਵੀ ਹੈਗੇ ਆ ਵੀ ਉਧਰੋਂ ਵੀ ਬੱਚੇ ਦੂਰ ਰਹਿਣ ਤੇ ਹੈਲਥ ਕੋਕੋ ਵੀ ਫਿਟਨੈਸ ਹੋਵੇ ਉਹਨਾਂ ਦੀ ਤੇ ਨਸ਼ੇ ਤੋਂ ਵੀ ਦੂਰ ਰਹਿਣ